ਜਿਵੇਂ ਕਿ ਮੈਂ ਪਿਛਲੀ ਵੀ ਦੋ ਵੀਡੀਓ ਵਿੱਚ ਵੀ ਦੱਸ ਚੁੱਕਾ, ਇਸ ਵਾਰੀ ਨੈਸ਼ਨਲ Scholarship ਪੋਰਟਲ 'ਤੇ ਵਿਦਿਆਰਥੀਆਂ ਦਾ ਵਜੀਫਾ ਅਪਲਾਈ ਕਰਨ ਲਈ ਤਿੰਨ ਸਟੈਪ ਹੈ। ਫਸਟ ਰਜਿਸਟ੍ਰੇਸ਼ਨ ਹੈ, ਰਜਿਸਟ੍ਰੇਸ਼ਨ ਤੋਂ ਬਾਅਦ O T R, one time registration ਹੈ, ਜਿਹੜੀ ਫੇਸ ਆਥੈਂਟੀਕੇਸ਼ਨ ਹੈ। ਉਸ ਤੋਂ ਬਾਅਦ ਤੀਸਰਾ ਤੀਸਰਾ ਸਟੈਪ ਜਿਹੜਾ ਹੈਗਾ, ਉਹ ਹੈਗਾ ਬੱਚੇ ਦੀ Scholarship ਦਾ ਅਪਲਾਈ ਕਰਨਾ ਲੌਗਇਨ ਕਰਕੇ, ਠੀਕ ਹੈ ਜੀ। O T R complete ਹੋਣ ਤੋਂ ਬਾਅਦ I D ਅਤੇ ਪਾਸਵਰਡ ਜਿਹੜਾ ਉਹ ਐਸ ਐਮ ਐਸ ਦੇ ਰੂਪ ਵਿੱਚ ਜਿਹੜਾ ਉਹ ਰਜਿਸਟਰ ਮੋਬਾਈਲ ਨੰਬਰ ਆ, ਉਹਦੇ ਉੱਪਰ ਪ੍ਰਾਪਤ ਹੋ ਗਿਆ ਹੋਵੇਗਾ ਤੁਹਾਨੂੰ ਸਾਰਿਆਂ ਨੂੰ, ਅਤੇ ਉਹਦੇ ਤੋਂ I D password ਦੇਖ ਕੇ ਤੁਸੀਂ ਇਸ ਤਰੀਕੇ ਨਾਲ ਲੌਗਇਨ ਕਰ ਲੈਣਾ। ਜਿਵੇਂ ਪਹਿਲੇ ਵੀ ਆਪਸ਼ਨ ਸੀਗੀ, ਆਪਾਂ ਹੋਮ ਪੇਜ 'ਤੇ ਦੇਖਿਆ ਸਟੂਡੈਂਟ, ਸਟੂਡੈਂਟ 'ਤੇ ਜਾਣਾ। ਸਟੂਡੈਂਟ 'ਤੇ ਜਾਣ ਤੋਂ ਬਾਅਦ ਅੱਗੇ ਆਪਾਂ O T R ਦੇਖਿਆ ਸੀਗਾ, O T R 'ਚ ਨਹੀਂ ਜਾਣਾ, ਇਸ ਵਾਰੀ ਜਾਣਾ Apply for Scholarship 'ਤੇ, ਠੀਕ ਹੈ ਜੀ। ਪਰ ਪਹਿਲੇ ਦੋ ਸਟੈਪ ਜਿਹੜੇ ਆ ਉਹ ਕੰਪਲੀਟ ਹੋਏ ਹੋਣੇ ਚਾਹੀਦੇ ਆ। ਕਿਹੜੇ? ਇੱਕ ਰਜਿਸਟ੍ਰੇਸ਼ਨ, ਰਜਿਸਟ੍ਰੇਸ਼ਨ ਤੋਂ ਬਾਅਦ O T R, ਠੀਕ ਹੈ ਜੀ। O T R ਕਿਵੇਂ ਕਰਨਾ ਜਾਂ ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ, ਰਜਿਸਟ੍ਰੇਸ਼ਨ ਤੋਂ ਬਾਅਦ O T R ਕਿਵੇਂ ਕਰਨਾ ਹੈ ਐਪ ਦੇ ਥਰੂ, ਇਹ ਦੋਨੋਂ ਵੀਡੀਓਜ਼ ਆਲਰੇਡੀ ਮੇਰੇ ਕੋਲ ਬਣੀਆਂ ਹੋਈਆਂ, ਮੈਂ ਡਿਸਕ੍ਰਿਪਸ਼ਨ ਵਿੱਚ ਰੱਖ ਦਾਂਗਾ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ YouTube ਦੀ ਡਿਸਕ੍ਰਿਪਸ਼ਨ ਵਿੱਚੋਂ, ਠੀਕ ਹੈ ਜੀ। Apply for Scholarship 'ਤੇ ਜਾਣਾ। ਇਸ ਤਰੀਕੇ ਨਾਲ ਅੱਗੇ ਜਿਹੜੀਆਂ ਹੈਗਾ ਨਵੀਂ ਸਕਰੀਨ ਖੁੱਲ੍ਹ ਜਾਏਗੀ। ਇਹਦੇ ਵਿੱਚ ਆਲਰੇਡੀ ਜਿਹੜੀ ਤੁਹਾਡੇ ਕੋਲ I D password ਆਇਆ ਹੋਇਆ ਐਸ ਐਮ ਐਸ ਦੇ ਥਰੂ, ਉਹ I D password ਜਿਹੜਾ ਇੱਥੇ ਭਰ ਕੇ, ਕੈਪਚਾ ਕੋਡ ਭਰਨ ਤੋਂ ਬਾਅਦ ਲੌਗਇਨ 'ਤੇ ਕਲਿੱਕ ਕਰ ਦੇਣਾ। ਲੌਗਇਨ ਤੋਂ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਤੁਹਾਨੂੰ ਮੈਸੇਜ ਆ ਜਾਏਗਾ ਵੀ ਸਕਸੈਸਫੁਲੀ ਲੌਗਇਨ ਹੋ ਗਿਆ। ਨੈਕਸਟ ਨਵੀਂ ਸਕਰੀਨ, ਜਿਹੜੀ ਅਗਲੀ ਸਕਰੀਨ ਹੈ, ਇਹਦੇ ਵਿੱਚ ਪ੍ਰੋਸੀਡ ਦਾ ਬਟਨ ਬਣਿਆ, ਠੀਕ ਹੈ ਜੀ। ਇੱਥੋਂ ਪ੍ਰੋਸੀਡ ਦੇ ਬਟਨ 'ਤੇ ਕਲਿੱਕ ਕਰਨਾ। ਫਿਰ ਇਸ ਤਰੀਕੇ ਨਾਲ ਤੁਹਾਡੇ ਕੋਲ ਜਿਹੜੀ ਹੈ ਨਵੀਂ ਸਕਰੀਨ ਜਿਹੜੀ ਖੁੱਲ੍ਹ ਜਾਏਗੀ। ਜਿਹੜੀਆਂ ਆਪਸ਼ਨਸ ਪਹਿਲੇ ਨਹੀਂ ਸੀ ਆ ਰਹੀਆਂ, ਪ੍ਰੋਸੀਡ ਬਟਨ 'ਤੇ ਕਲਿੱਕ ਕਰਨ 'ਤੇ ਆਈਆਂ। ਇਹਦੇ ਵਿੱਚ ਨਵੀਂ ਇੱਕ ਆਪਸ਼ਨ ਐਡ ਹੋ ਗਈ ਹੈ, ਫਿਲ ਐਪਲੀਕੇਸ਼ਨ, ਠੀਕ ਹੈ ਜੀ। ਇਹ ਉਹੀ ਹੈ ਜਿੱਥੇ Apply for Scholarship ਆਪਾਂ ਕਹਿ ਲਈਏ ਜਾਂ ਐਪਲੀਕੇਸ਼ਨ ਕਹਿ ਲਈਏ, ਜਿਹਨੂੰ ਆਪਾਂ ਫਿਲ ਕਰਨਾ ਫੋਰਮ ਨੂੰ, ਠੀਕ ਹੈ ਜੀ। ਫਿਲ ਐਪਲੀਕੇਸ਼ਨ 'ਤੇ ਕਲਿੱਕ ਕਰਨਾ। ਫਿਲ ਐਪਲੀਕੇਸ਼ਨ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਉੱਪਰ ਜਿਹੜੀਆਂ ਡਿਟੇਲਸ ਹੈਗੀਆਂ ਆਲਰੇਡੀ ਜਿਹੜੀਆਂ ਫਿਲਡ ਨੇ, ਉਹ ਸ਼ੋਅ ਹੋ ਜਾਣਗੀਆਂ। ਇਸ ਤੋਂ ਬਾਅਦ ਨੀਚੇ ਜਿਹੜੀਆਂ Scholarship ਦੇ ਨਾਲ ਰਿਲੇਟਡ ਆਪਾਂ ਆਪਸ਼ਨ ਸਿਲੈਕਟ ਕਰਨੀਆਂ। ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ Scholarship ਨੂੰ ਨੈਸ਼ਨਲ Scholarship ਪੋਰਟਲ 'ਤੇ ਅਪਲਾਈ ਕਰਨ ਦਾ ਇੱਕ ਸੇਮ ਹੀ ਤਰੀਕਾ, ਠੀਕ ਹੈ, ਕੋਈ ਵੱਖਰਾ ਨਹੀਂ ਹੈਗਾ। ਚਾਹੇ ਕੈਟਾਗਰੀ 'ਚ ਅਪਲਾਈ ਕਰ ਰਹੇ ਹੋ, ਚਾਹੇ ਐਨ ਐਮ ਐਸ 'ਚ ਅਪਲਾਈ ਕਰ ਰਹੇ ਹੋ, ਚਾਹੇ Disability 'ਚ ਅਪਲਾਈ ਕਰ ਰਹੇ ਹੋ, ਚਾਹੇ ਮਾਈਨੋਰਿਟੀ 'ਚ ਅਪਲਾਈ ਕਰ ਰਹੇ ਹੋ, ਪੋਰਟਲ ਸੇਮ ਹੈ, ਤਰੀਕਾ ਸੇਮ ਹੈ। ਸਿਰਫ ਇਹਨਾਂ ਆਪਸ਼ਨਸ ਜਿਹੜੀਆਂ ਹੈਗੀਆਂ, ਇਹਨਾਂ ਨਾਲ ਜਿਹੜੀ ਹੈ ਬੱਚੇ ਦੀ ਅੱਗੇ ਸਕੀਮ ਸ਼ੋਅ ਹੁੰਦੀ ਹੈ ਵੀ ਬੱਚਾ ਕਿਹੜੀ ਸਕੀਮ ਵਿੱਚ ਜਾਵੇਗਾ, ਠੀਕ ਹੈ ਜੀ। ਫਿਲਹਾਲ ਜਿਵੇਂ ਮੈਂ ਦੱਸ ਚੁੱਕਿਆ ਤੁਹਾਨੂੰ, ਐਨ ਐਮ ਐਸ ਅਤੇ Disability ਜਿਹੜੀ ਆ, ਇਹ ਦੋ ਜਿਹੜੀਆਂ ਹੋਈ ਸਕੀਮਾਂ ਜਿਹੜੀਆਂ ਐਕਟਿਵ ਹੋਈਆਂ, ਬਾਕੀਆਂ ਦਾ ਸ਼ਡਿਊਲ ਵੀ ਜਲਦੀ ਆ ਜਾਏਗਾ, ਠੀਕ ਹੈ, ਪਰ ਤਰੀਕਾ ਸੇਮ ਹੀ ਰਹੇਗਾ। ਜਿਵੇਂ ਇੱਥੇ ਕਮਿਊਨਿਟੀ ਹੈ, ਇਹਦੇ ਵਿੱਚ ਜਿਵੇਂ SC ਸਿਲੈਕਟ ਕੀਤਾ ਹੋਇਆ ਕੈਟਾਗਰੀ, ਜਿਹੜੇ ਬੱਚੇ SC ਕੈਟਾਗਰੀ ਨਾਲ ਰਿਲੇਟਡ ਹੋਣਗੇ, SC Scholarship ਅਪਲਾਈ ਕਰਨਗੇ। ਉਹ ਇੱਥੋਂ ਕੈਟਾਗਰੀ ਜਦੋਂ SC ਜਾਂ ਬੀਸੀ ਸਿਲੈਕਟ ਕਰਨਗੇ, ਉਹਨਾਂ ਨੂੰ ਉਸ ਹਿਸਾਬ ਨਾਲ ਅੱਗੇ ਸਕੀਮ ਸ਼ੋਅ ਹੋ ਜਾਏਗੀ। ਰਿਲੀਜੀਅਨ ਦੇ ਵਿੱਚ ਹਿੰਦੂ, ਸਿੱਖ, ਜੈਨ, ਬੁੱਧੀ ਬੋਧੀ ਜਿਹੜੇ ਵੀ ਇਹ ਸਾਰੇ ਹੈਗੇ ਆ ਰਿਲੀਜਨ, ਉਹ ਸਾਰੇ ਜਿਹੜੇ ਆ ਇੱਥੇ ਲਿਸਟ ਵਿੱਚ ਸ਼ੋਅ ਹੋ ਜਾਣਗੇ ਅਤੇ ਉਹਦੇ ਅਕੋਰਡਿੰਗ ਮਿਨੋਰਟੀ ਵਗੈਰਾ ਲਈ ਜਿਹੜੇ ਬੱਚੇ ਐਲੀਜੀਬਲ ਹੋਣਗੇ, ਉਹਨਾਂ ਨੂੰ ਅੱਗੇ ਸਕੀਮ ਸ਼ੋਅ ਹੋਣਗੀਆਂ, ਠੀਕ ਹੈ। ਅੱਗੇ ਐਨੂਅਲ ਇਨਕਮ ਹੈ ਪੇਰੈਂਟਸ ਦੀ, ਇਹ ਭਰਾਂਗੇ। ਇਹ ਭਰਨ ਤੋਂ ਬਾਅਦ ਅੱਗੇ Disability ਹੈ, ਠੀਕ ਹੈ। ਇਹਦੇ ਵਿੱਚ Disability ਜੇ ਤਾਂ ਨੋ ਕੀਤਾ, then ਜਿਹੜੀ ਕੋਈ ਹੋਰ Scholarship ਹੈਗੀ ਹੈ ਬੱਚਾ ਜਿੰਨਾ 'ਚ ਐਲੀਜੀਬਲ ਆ, ਉਹ ਉਹਨੂੰ ਸਕੀਮਾਂ ਸ਼ੋਅ ਹੋਣਗੀਆਂ, ਜਾਂ ਯੈਸ ਕਰਕੇ ਅੱਗੇ ਸਕੋਲ Disability ਦੀ ਸਾਰਾ ਡਿਟੇਲ ਭਰਾਂਗੇ ਆਪਾਂ, ਸਰਟੀਫਿਕੇਟ ਨੰਬਰ ਅਤੇ ਪਰਸੈਂਟੇਜ ਵਗੈਰਾ, then ਉਹਨੂੰ Disability ਵਾਲੀ ਜਿਹੜੀ ਹੈ Scholarship ਜਿਹੜੀ ਆ ਉਹ ਵੀ ਸ਼ੋਅ ਹੋ ਜਾਏਗੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜਾ ਹੈਗਾ ਸਕੀਮਸ ਜਿਹੜੀਆਂ ਵੱਖ-ਵੱਖ ਸਿਲੈਕਟ ਹੋਣੀਆਂ, ਪਰ ਤਰੀਕਾ ਜਿਹੜਾ ਉਹ ਸੇਮ ਹੀ ਰਹੇਗਾ, ਠੀਕ ਹੈ ਜੀ। ਬਾਕੀ ਵੀ ਇਹ ਸਾਰੀਆਂ ਜਿਹੜੀਆਂ ਹੈਗੀ ਹੈ ਡਿਟੇਲ, ਇਹ ਧਿਆਨ ਨਾਲ ਦੇਖ ਲੈਣੀ ਹੈ ਅਤੇ ਬੱਚੇ ਦੇ ਅਕੋਰਡਿੰਗ ਜਿਹੜੀ ਉਹਨੂੰ ਸੈੱਟ ਕਰ ਦੇਣਾ ਸਾਰੇ ਡਾਟੇ ਨੂੰ। ਬੱਚੇ ਦੀ ਪਰਸਨਲ ਡਿਟੇਲ ਜਿਹੜੀ ਹੈ ਮੈਂ ਹਾਈਡ ਕੀਤੀ ਹੋਈ ਹੈ। ਨੈਕਸਟ ਇਹਦੇ ਨਾਲ ਹੀ ਅੱਗੇ ਨੀਚੇ ਬਟਨ ਆ ਜਾਏਗਾ ਸੇਵ ਐਂਡ ਨੈਕਸਟ ਦਾ, ਠੀਕ ਹੈ। ਸੇਵ ਐਜ਼ ਡਰਾਫਟ ਵੀ ਕਰ ਸਕਦੇ ਹੋ, ਸੇਵ ਐਜ਼ ਨੈਕਸਟ ਨਾਲ ਅਗਲਾ ਪੇਜ ਵੀ ਨਾਲ ਹੀ ਓਪਨ ਹੋ ਜਾਏਗਾ, ਠੀਕ ਹੈ ਜੀ। ਜਿਹੜੀ ਜਨਰਲ ਡਿਟੇਲ ਆ ਬੱਚੇ ਦੀ, ਉਹ ਆਪਾਂ ਸਕਸੈਸਫੁਲੀ ਸਬਮਿਟ ਕਰ ਚੁੱਕੇ ਹਾਂ, ਠੀਕ ਹੈ ਜੀ। ਨੈਕਸਟ ਅੱਗੇ ਆ ਗਈ ਅਕੈਡਮਿਕ ਡਿਟੇਲ ਬੱਚੇ ਦੀ। ਇੱਕ ਹੋਰ ਧਿਆਨ ਰੱਖਿਓ, ਕਈ ਵਾਰੀ ਕੀ ਹੁੰਦਾ ਆ, ਜਿਹੜੇ ਐਰੋ ਦੇ ਨਿਸ਼ਾਨ ਬਣੇ ਆ, ਇਹਨਾਂ ਵਿੱਚ ਇਨਫੋਰਮੇਸ਼ਨ ਹਿਡਨ ਹੁੰਦੀ ਹੈ, ਠੀਕ ਹੈ। ਐਰੋ 'ਤੇ ਕਲਿੱਕ ਕਰੋਗੇ ਤੇ ਇਹ ਇਸ ਤਰੀਕੇ ਨਾਲ ਡਿਟੇਲ ਜਿਹੜੀ ਹੈ ਇਹ ਸ਼ੋਅ ਹੋ ਜਾਂਦੀ ਹੈ। ਵੱਖ-ਵੱਖ ਪੀ ਸੀ 'ਤੇ ਵੱਖ-ਵੱਖ ਤਰੀਕੇ ਨਾਲ ਸ਼ੋਅ ਹੁੰਦਾ, ਮੋਸਟਲੀ ਇਹਦੇ ਵਿੱਚ ਹਿਡਨ ਹੁੰਦੀ ਇਨਫੋਰਮੇਸ਼ਨ। ਸੋ ਐਰੋ 'ਤੇ ਕਲਿੱਕ ਕਰੋਗੇ ਤੇ ਬਾਕੀ ਇਨਫੋਰਮੇਸ਼ਨ ਜਿਹੜੀ ਆ ਉਹ ਓਪਨ ਹੋ ਜਾਏਗੀ, ਠੀਕ ਹੈ ਜੀ। ਅਕੈਡਮਿਕਸ ਦੇ ਵਿੱਚ ਇੰਸਟੀਟਿਊਟ ਦਾ ਉੱਪਰ ਯੂਡਾਈਸ ਕੋਡ ਸ਼ੋਅ ਹੋ ਰਿਹਾ, ਨੀਚੇ ਇੰਸਟੀਟਿਊਟ ਦਾ ਨਾਮ, ਠੀਕ ਹੈ ਜੀ। ਇੰਸਟੀਟਿਊਟ ਦਾ ਨਾਮ ਤੁਸੀਂ ਗੈਟ ਇੰਸਟੀਟਿਊਟ 'ਚੋਂ ਜਾ ਕੇ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ, ਜਿਹੜਾ ਵੀ ਇੰਸਟੀਟਿਊਟ ਹੈਗਾ ਬੱਚੇ ਦਾ। ਅੱਗੇ ਕਲਾਸ ਨਾਈਨਥ ਹੈ, ਠੀਕ ਹੈ, ਬੱਚੇ ਦੀ, ਅਤੇ ਮੈਂ ਜਿਹੜਾ ਇਹ ਬੱਚੇ ਦਾ ਅਪਲਾਈ ਐਨ ਐਮ ਐਸ ਲਈ ਕਰਨ ਜਾ ਰਿਹਾ, ਠੀਕ ਹੈ ਜੀ। ਨਾਈਨਥ ਕਲਾਸ ਦਾ ਬੱਚਾ, ਏਟਥ ਕਲਾਸ ਵਿੱਚ ਇਹਨੇ ਟੈਸਟ ਦਿੱਤਾ ਹੋਇਆ। ਸੋ ਇਹਦੀਆਂ ਡਿਟੇਲਸ ਅੱਗੇ ਦੇਖਾਂਗੇ। ਨੈਕਸਟ ਉਹਦੀ ਸਾਰੇ ਰੋਲ ਨੰਬਰ, ਜੋ ਵੀ ਸਾਰੀ ਡਿਟੇਲ ਆ ਉਹ ਜਿਹੜੀ ਆ ਉਹ ਸ਼ੋਅ ਕਰਾਈ ਹੈ, ਐਡ ਕਰ ਲੈਣੀ, ਤੁਸੀਂ ਅਪਡੇਟ ਕਰ ਸਕਦੇ ਹੋ। ਨੈਕਸਟ ਇੱਥੇ ਅੱਗੇ ਆ ਗਿਆ ਪ੍ਰੀਵੀਅਸ ਅਕੈਡਮਿਕ ਡਿਟੇਲ। ਇਹ ਵਾਲੇ ਐਰੋ ਜਿਹੜੇ ਹੈਗੇ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ, ਇਹਦੇ 'ਤੇ ਧਿਆਨ ਨਾਲ ਕਲਿੱਕ ਕਰਨਾ, ਫਿਰ ਤੁਹਾਨੂੰ ਇਹ ਡਿਟੇਲ ਸ਼ੋਅ ਹੋਣਗੀਆਂ, ਠੀਕ ਹੈ ਜੀ। ਪਿਛਲੇ ਸਾਲ ਉਹ ਅੱਠਵੀਂ ਦੀ ਉਹਦੀ ਡਿਟੇਲ ਸ਼ੋਅ ਹੋ ਗਈ ਹੈ, ਉਹਦੇ ਨੰਬਰ ਕੀ ਸੀ ਅਤੇ ਕਿਹੜੇ ਸਾਲ 'ਚ ਉਹਨੇ ਪਾਸ ਕੀਤੀ ਹੋਈ ਹੈ, ਕਿਹੜੀ ਕਲਾਸ ਪਾਸ ਕੀਤੀ ਹੋਈ ਹੈ। ਇਸੇ ਤਰੀਕੇ ਨਾਲ ਹੀ ਫਿਰ ਇੱਥੇ ਕੰਪੀਟੀਟਿਵ ਐਗਜ਼ਾਮ ਦੀ ਜਿਹੜੀ ਹੈਗੀ ਹੈ ਡਿਟੇਲ ਉਹ ਸ਼ੋਅ ਹੋਏਗੀ ਐਰੋ 'ਤੇ ਕਲਿੱਕ ਕਰਨ ਨਾਲ, ਠੀਕ ਹੈ ਜੀ। ਐਰੋ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਜਿਹੜੀ ਕੰਪੀਟੀਟਿਵ ਐਗਜ਼ਾਮ ਹੈ ਉਹਦੀ ਡਿਟੇਲ ਸ਼ੋਅ ਹੋ ਜਾਏਗੀ। ਇੱਥੋਂ ਐਨ ਐਮ ਐਸ ਸਿਲੈਕਟ ਕੀਤਾ ਹੋਇਆ ਮੈਂ, ਕੰਡਕਟ ਪੰਜਾਬ ਸਰਕਾਰ ਨੇ ਕਰਵਾਇਆ ਹੋਇਆ, ਇਸ ਲਈ ਪੰਜਾਬ ਸਿਲੈਕਟ ਕੀਤਾ। ਇੱਥੇ ਬੱਚੇ ਦਾ ਅੱਗੇ ਰੋਲ ਨੰਬਰ ਐਂਟਰ ਕਰਾਂਗੇ ਅਤੇ ਈਅਰ, ਜਿਹੜੇ ਈਅਰ ਵਿੱਚ ਟੈਸਟ ਹੋਇਆ ਉਹ ਸਿਲੈਕਟ ਕਰਾਂਗੇ, ਠੀਕ ਹੈ। ਈਅਰ ਸਿਲੈਕਟ ਕਰਨ ਤੋਂ ਬਾਅਦ ਨੈਕਸਟ ਐਂਡ ਸੇਵ ਐਂਡ ਨੈਕਸਟ ਕਰ ਦਾਂਗੇ, ਠੀਕ ਹੈ ਜੀ। ਇਹ ਡਿਟੇਲ ਤੋਂ ਡਿਟੇਲ ਦੇ ਅਕੋਰਡਿੰਗ ਸਟੂਡੈਂਟ ਨੂੰ ਅੱਗੇ ਐਨਐਮਐਸ ਸਕੀਮ ਸ਼ੋ ਹੋਣੀ ਹੈ। ਜੇ ਰੋਲ ਨੰਬਰ ਜਾਂ ਕੋਈ ਵੀ ਡਿਟੇਲ ਦੇ ਵਿੱਚ ਫਰਕ ਹੈ, then ਬੱਚੇ ਨੂੰ ਐਨਐਮਐਸ ਸਕੀਮ ਜਿਹੜੀ ਆ ਉਹ ਸ਼ੋ ਨਹੀਂ ਹੋਵੇਗੀ। ਕਈ ਵਾਰੀ ਆਪਾਂ ਕਹਿੰਦੇ ਹਾਂ ਜੀ there is no scheme ਲਿਖਿਆ ਆ ਜਾਂਦਾ ਸਟੂਡੈਂਟ ਲਈ। ਸੋ ਉਹਦਾ ਰੀਜ਼ਨ ਇਹੀ ਹੁੰਦੇ ਆ, ਜਾਂ ਤਾਂ ਉਹ ਸਕੀਮ ਐਕਟਿਵ ਨਹੀਂ ਹੋਈ ਹੁੰਦੀ, ਠੀਕ ਹੈ, ਜਾਂ ਉਹਦਾ ਟਾਈਮ ਜਿਹੜਾ ਓਵਰ ਹੋ ਗਿਆ ਹੁੰਦਾ, ਜਾਂ ਸਾਡਾ ਜਿਹੜਾ ਡੇਟਾ ਜਿਹੜਾ ਭਰਿਆ ਗਿਆ ਜੇ ਸਾਰਾ ਸਹੀ ਹੈ, ਸ਼ਡਿਊਲ ਜਿਹੜੇ ਸ਼ਡਿਊਲ ਦੇ ਅਕੋਰਡਿੰਗ ਪੋਰਟਲ ਚੱਲ ਰਿਹਾ, ਅਤੇ ਜੇ ਸਕੀਮ ਸ਼ੋ ਨਹੀਂ ਹੋ ਰਹੀ, then ਜਿਵੇਂ ਮੈਂ ਉੱਪਰਲੇ ਪੇਜ 'ਤੇ ਵੀ ਦੱਸਿਆ ਸੀ, ਬੱਚੇ ਦੀ ਕੈਟਾਗਰੀ, ਉਹਦਾ ਰਿਲੀਜਨ, ਉਹਦੀ Disability, ਜਿਹਦੇ ਨਾਲ ਵੀ ਉਹ ਰਿਲੇਟਡ ਹੈਗਾ, ਉਹਦੀ ਉਹ ਚੀਜ਼ ਜ਼ਰੂਰ ਚੈੱਕ ਕਰੋ। ਜਿਵੇਂ ਐਨ ਐਮ ਐਸ ਵਾਲਾ ਬੱਚਾ, ਇਹਦੀ ਐਨ ਐਮ ਐਸ ਦੀ ਡਿਟੇਲ ਸਾਰੀ ਧਿਆਨ ਨਾਲ ਚੈੱਕ ਕੀਤੀ ਜਾਏਗੀ ਜੇਕਰ ਅਗਲੇ ਪੇਜ 'ਤੇ ਸਕੀਮ ਸ਼ੋ ਨਹੀਂ ਹੁੰਦੀ ਤਾਂ, ਠੀਕ ਹੈ। ਸੇਵ ਐਂਡ ਨੈਕਸਟ ਕੀਤਾ। ਨੈਕਸਟ ਅੱਗੇ ਕੰਟੀਨਿਊ ਦੀ ਆਪਸ਼ਨ ਆ, ਕੰਟੀਨਿਊ 'ਤੇ ਕਲਿੱਕ ਕੀਤਾ। ਇਸ ਤਰੀਕੇ ਨਾਲ ਤੁਸੀਂ ਦੇਖੋਗੇ ਬੱਚੇ ਨੂੰ ਜਿਹੜੀ ਆ ਉਹ scheme National Means cum Merit Scholarship show ਹੋ ਰਹੀ ਹੈ, ਐਨ ਐਮ ਐਸ, ਜਿਹਨੂੰ ਸ਼ਾਰਟ 'ਚ ਆਪਾਂ ਐਨ ਐਮ ਐਸ ਕਹਿੰਦੇ ਆ, ਠੀਕ ਹੈ ਜੀ। ਅਤੇ ਇਹਦੇ ਨਾਲ ਇੱਕ ਹੋਰ ਵੀ ਹੈਗਾ, ਇਧਰ ਡਾਕੂਮੈਂਟ ਅਪਲੋਡ ਕਰਨ ਦੀ ਆਪਸ਼ਨ ਆ। ਜਿਹੜੇ ਬਾਕੀ ਸਕੀਮਸ ਹੈਗੀਆਂ ਉਹਨਾਂ ਲਈ ਕੈਟਾਗਰੀਜ਼ ਨਾਲ ਰਿਲੇਟਡ ਨੇ, ਜਿਹੜੀਆਂ ਵੀ Disability ਨਾਲ ਰਿਲੇਟਡ ਆ ਚਾਹੇ, ਉਹ ਜਿਹੜੇ ਹੈਗੇ ਆ ਉਹ ਸਾਰੇ ਸਰਟੀਫਿਕੇਟ ਜਿਹੜੇ ਅਪਲੋਡ ਕਰਨਗੇ, ਠੀਕ ਹੈ। ਪਰ ਜਿਹੜਾ ਬੱਚਾ ਐਨ ਐਮ ਐਸ ਦਾ, ਇਹਨੂੰ ਜਿਹੜਾ ਕਿਸੇ ਵੀ ਸਰਟੀਫਿਕੇਟ ਦੇ ਅਪਲੋਡ ਕਰਨ ਦੀ ਜ਼ਰੂਰਤ ਨਹੀਂ ਹੈ। ਸੇਵ ਐਂਡ ਨੈਕਸਟ 'ਤੇ ਜਾਵਾਂਗੇ। ਨੈਕਸਟ ਇਸ ਤਰੀਕੇ ਨਾਲ ਮੈਸੇਜ ਆ ਜਾਏਗਾ, ਸਕਸੈਸਫੁਲੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਆ ਉਹ ਸੇਵ ਹੋ ਗਈ ਹੋਈ ਆ। ਇੱਥੇ ਅਪਲੋਡ ਜਿਹੜਾ ਡਾਕੂਮੈਂਟ ਆ, ਇਹਦੇ ਵਿੱਚ ਤੁਸੀਂ ਦੇਖੋਗੇ ਮੈਸੇਜ ਨਾਲ ਹੀ ਸ਼ੋਅ ਹੋ ਰਿਹਾ ਵੀ ਰਿਕੁਆਇਰਡ ਨਹੀਂ ਹੈਗੇ ਇਸ ਸਕੀਮ ਲਈ ਕੋਈ ਵੀ ਡਾਕੂਮੈਂਟ ਜਿਹੜਾ, ਠੀਕ ਹੈ ਜੀ। ਪਰ ਜਦੋਂ ਤੁਸੀਂ ਕੈਟਾਗਰੀ ਵਾਈਜ਼ ਕਰੋਗੇ, S C B C apply ਕਰੋਗੇ ਜਾਂ Disability ਲਈ ਅਪਲਾਈ ਕਰੋਗੇ ਜਾਂ ਹੋਰ ਮਿਨੋਰਿਟੀ ਕਿਸੇ ਹੋਰ ਸਕੀਮ ਲਈ ਅਪਲਾਈ ਕਰੋਗੇ, then ਤੁਹਾਨੂੰ ਇੱਥੇ ਸਰਟੀਫਿਕੇਟਸ ਜਿਹੜੇ ਆ ਰਿਕੁਆਇਰਡ ਆ ਉਹਨਾਂ ਦੀ ਲਿਸਟ ਸ਼ੋ ਹੋਏਗੀ, ਠੀਕ ਹੈ ਜੀ। ਇਸ ਸਕੀਮ ਲਈ ਨਹੀਂ ਰਿਕੁਆਇਰਡ, ਇਸ ਲਈ ਨਹੀਂ ਕੋਈ ਵੀ ਸਰਟੀਫਿਕੇਟ ਸ਼ੋ ਹੋਇਆ। ਨੈਕਸਟ 'ਤੇ ਕਲਿੱਕ ਕਰਾਂਗੇ। ਨੈਕਸਟ 'ਤੇ ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਤੁਹਾਡੇ ਕੋਲ ਸਕਸੈਸਫੁਲੀ ਜਿਹੜਾ ਫਾਰਮ ਜਿਹੜਾ ਉਹ ਸਬਮਿਟ ਹੋਣ ਦਾ ਮੈਸੇਜ ਸ਼ੋ ਹੋ ਜਾਏਗਾ, Scholarship ਅਪਲਾਈ ਹੋ ਚੁੱਕੀ ਹੈ। ਤੁਸੀਂ ਦੁਬਾਰਾ ਬੱਚੇ ਦਾ ਲੌਗਇਨ ਜਿਹੜਾ ਹੈਗਾ ਇਹਦੇ ਵਿੱਚ ਕਰਕੇ ਸ਼ੋਰ ਹੋ ਲੈਣਾ ਵੀ Scholarship ਅਪਲਾਈ ਹੋਈ ਹੈ ਕਿ ਨਹੀਂ। ਦੁਬਾਰਾ ਲੌਗਇਨ ਕਰਕੇ ਉਹਦੀ I D password ਨਾਲ ਕੈਪਚਾ ਕੋਡ ਭਰਨ ਤੋਂ ਬਾਅਦ ਇਸ ਤਰੀਕੇ ਨਾਲ ਤੁਸੀਂ ਹੁਣ ਦੇਖੋਗੇ ਇੱਥੇ ਜਿਹੜੀ ਹੈ ਫਿਲ ਐਪਲੀਕੇਸ਼ਨ ਦੀ ਆਪਸ਼ਨ ਸੀਗੀ, ਉਹ ਹੁਣ ਨਹੀਂ ਹੈਗੀ ਅਤੇ ਬੱਚੇ ਦੀ ਇਸ ਤਰੀਕੇ ਨਾਲ ਜਿਹੜੀ ਉਹ ਪ੍ਰੋਫਾਈਲ ਜਿਹੜੀ ਆ ਉਹ ਸ਼ੋ ਹੋ ਰਹੀ ਹੈ, ਠੀਕ ਹੈ। ਉਹਦੀ ਜੋ ਵੀ ਐਪਲੀਕੇਸ਼ਨ ਹੈ ਉਹ ਕੰਪਲੀਟ ਹੈ, ਠੀਕ ਹੈ। ਆਧਾਰ ਸੀਡਿੰਗ ਹੋਈ ਹੈ, ਸਾਰਾ ਹੀ ਕੰਪਲੀਟ ਹੈ ਜਿਹੜਾ ਇਹਦਾ। ਕੇ ਵਾਈ ਸੀ ਵੀ ਕੰਪਲੀਟ ਹੈ। ਕੇ ਵਾਈ ਸੀ ਆਪਾਂ ਕੰਪਲੀਟ ਕੀਤਾ ਸੀ O T R ਨਾਲ, ਠੀਕ ਹੈ ਜੀ। ਧਿਆਨ ਰੱਖਣਾ, ਫਸਟ ਸਟੈਪ ਫੇਰ ਰਿਪੀਟ ਕਰ ਰਿਹਾ, ਫਸਟ ਫਸਟ ਸਟੈਪ Registration ਹੈ ਬੱਚੇ ਦੀ ਕਰਨੀ, ਉਸ ਤੋਂ ਬਾਅਦ O T R ਆ, ਵਨ ਟਾਈਮ Registration, ਉਸ ਤੋਂ ਬਾਅਦ Apply for Scholarship, ਠੀਕ ਹੈ। ਇਸ ਤਰੀਕੇ ਨਾਲ ਤਿੰਨ ਤਰੀਕੇ ਫੋਲੋ ਕਰੋਗੇ ਤੇ ਫਿਰ Scholarship ਅਪਲਾਈ ਹੋਏਗੀ। Registration ਤੇ O T R ਲਈ ਜਿਹੜੀ ਹੈਗੀ ਆ ਉਹ ਵੀਡੀਓ ਜਿਹੜੀ ਉਹ ਡਿਸਕ੍ਰਿਪਸ਼ਨ ਵਿੱਚੋਂ ਤੁਹਾਨੂੰ ਮਿਲ ਜਾਏਗੀ। ਧੰਨਵਾਦ ਜੀ।